ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਜਿਹੜੀ ਭਾਰਤ ਦੇ ਅੰਦਰ ਦਲਿਤ ਸਮਾਜ ਦੀ ਦੁਰਦਸ਼ਾ ਜਿਹੜੀ ਅੱਜ ਚਿੰਤਾਜਨਕ ਬਣੀ ਹੋਈ, ਉਹ ਕਹਿ ਲਈਓ ਕਿ ਜਿਵੇਂ ਕਿ ਚਾਰ ਘਟਨਾਵਾਂ ਹੋਈਆਂ। ਇਹ CJI, ਮਾਨਯੋਗ CJI ਅਦਾਲਤ ਸੁਪਰੀਮ ਕੋਰਟ ਦੇ ਮਾਨਯੋਗ ਬੀ.ਆਰ. ਗਵਈ ਸਾਹਿਬ, ਜਿਨ੍ਹਾਂ ਦੇ ਇੱਕ ਵਕੀਲ ਵੱਲੋਂ ਜੁੱਤੀ ਫੈਂਕਣ ਦੀ ਇੱਕ ਕੋਸ਼ਿਸ਼ ਕੀਤੀ ਗਈ ਆ, ਉਹਦੇ ਨਾਲ ਹੀ ਇੱਕ ਏਡੀਜੀਪੀ ਜਿਹੜੇ ਹਰਿਆਣਾ ਸਰਕਾਰ, ਜਿੱਥੇ ਬੀਜੇਪੀ ਦੀ ਸ਼ਾਸਿਤ ਸਰਕਾਰ ਆ, ਕਿਉਂਕਿ ਉਹਦੇ ਵਿੱਚ ਇੱਕ ਏਡੀਜੀਪੀ ਜਿਹੜਾ ਵਾਈ ਪੂਰਨ ਕੁਮਾਰ ਜੀ ਨੂੰ ਜਿਹੜਾ ਆਤਮ ਹੱਤਿਆ ਕਰਨ ਨੂੰ ਮਜਬੂਰ ਕਰਨਾ ਔਰ ਜਿਹਦੇ ਵਿੱਚ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਆਪਣੇ 8 ਪੇਜਾਂ ਦਾ ਸੁਸਾਈਡ ਲਿਖਿਆ, ਜਿਹਦੇ ਵਿੱਚ 15 ਆਈਏਐਸ, ਪੀਸੀਐਸ ਅਧਿਕਾਰੀਆਂ ਦੇ ਨਾਮ ਦਰਜ ਕੀਤੇ ਆ, ਪਰ ਜਿਹੜੀ ਉੱਥੇ ਦੀ ਸਰਕਾਰ ਆ, ਸੈਣੀ ਸਰਕਾਰ ਆ ਜਾਂ ਬੀਜੇਪੀ ਸਰਕਾਰ ਆ, ਉਹਨੇ ਉਸ ਜਿਹੜੀ ਘਟਨਾ ਨੂੰ ਬਹੁਤ ਹੀ ਲਹਿਜੇ ਨਾਲ ਲਿਆ ਔਰ ਉਹ 'ਤੇ ਕੋਈ ਸੰਜੀਦਗੀ ਨਹੀਂ ਦਿਖਾਈ ਔਰ ਨਾ ਹੀ ਕੋਈ ਅਜੇ ਤੱਕ ਗ੍ਰਿਫਤਾਰੀ ਹੋਈ। ਔਰ ਮੇਰੇ ਨਾਲ ਨੇ ਇਸ ਵੇਲੇ ਬੀਬੀ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਨਕੋਦਰ। ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਪੰਜਾਬ ਸਰਕਾਰ, ਕਿਉਂਕਿ ਭਗਵੰਤ ਮਾਨ ਜੀ ਜਿਹੜੇ ਸੈਕਟਰ ਦੇ ਵਿੱਚ ਜਾ ਕੇ ਉਹਨਾਂ ਦੇ ਜਿਹੜੀ ਪਤਨੀ ਆਈਏਐਸ ਆ ਅਵਨੀਤ ਕੌਰ ਦੇ ਨਾਲ ਵੀ ਮੁਲਾਕਾਤ ਕੀਤੀ ਔਰ ਪਰਿਵਾਰ ਨਾਲ ਵੀ ਦੁੱਖ ਸਾਂਝਾ ਕੀਤਾ ਔਰ ਪ੍ਰਤੀਕਿਰਿਆ ਜਾਣਦੇ ਹਾਂ ਆਪਾਂ ਬੀਬੀ ਇੰਦਰਜੀਤ ਕੌਰ ਮਾਨ ਵੱਲੋਂ ਕਿ ਉਹਨਾਂ ਦੀ ਪ੍ਰਤੀਕਿਰਿਆ ਇਸ ਏਡੀਜੀਪੀ ਮਾਮਲੇ ਵਿੱਚ ਕੀ ਕਹਿੰਦੇ ਤੁਸੀਂ?
ਇਹ ਬੜੀ ਦੁਖਦਾਈ ਘਟਨਾ ਏਡੀਜੀਪੀ ਸਾਹਿਬ ਵਾਲੀ। ਇਸ ਤੋਂ ਇਲਾਵਾ ਵੀ ਜਿਹੜੀਆਂ ਵੱਖ-ਵੱਖ ਘਟਨਾਵਾਂ ਦੇਸ਼ ਦੇ ਵਿੱਚ ਜਾਤੀਵਾਦ ਨੂੰ ਬੜਾਵਾ ਦੇਣ ਵਾਸਤੇ ਔਰ ਇਹ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਤੋਂ ਹਟ ਕੇ, ਜਾਂ ਇਹ ਕਹਿ ਲਓ ਕਿ ਸੰਵਿਧਾਨ ਨੂੰ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਚੱਲ ਰਹੀਆਂ, ਉਹਦੇ ਤਹਿਤ ਵੱਖ-ਵੱਖ ਘਟਨਾਵਾਂ ਦੇਸ਼ ਦੇ ਵਿੱਚ ਹੋ ਰਹੀਆਂ। ਕਦੀ CJI ਸਾਹਿਬ ਤੇ ਜੁੱਤੀ ਸੁੱਟੀ ਜਾਂਦੀ ਆ, ਕਦੀ ਕਿਸੇ ਆਈਏਐਸ ਆਫੀਸਰ ਨੂੰ ਖੁਦਕੁਸ਼ੀ ਲਈ ਮਜਬੂਰ ਕੀਤਾ ਜਾਂਦਾ ਔਰ ਇਹੋ ਜਿਹੀਆਂ ਸੈਂਕੜੇ ਘਟਨਾਵਾਂ ਨੇ, ਹਜ਼ਾਰਾਂ ਘਟਨਾਵਾਂ ਦੇਸ਼ ਦੇ ਵਿੱਚ ਹੋ ਰਹੀਆਂ ਔਰ ਉਹਨਾਂ ਰਾਜਾਂ ਦੇ ਵਿੱਚ ਹੋ ਰਹੀਆਂ ਜਿੱਥੇ ਬੀਜੇਪੀ ਦਾ ਰਾਜ ਹੈ। ਇਹ ਤੋਂ ਕਲੀਅਰ ਕੱਟ ਇਹ ਸਾਬਤ ਹੁੰਦਾ ਕਿ ਇਹ ਲੋਕ ਜਿਹੜੇ ਨੇ, ਆਪਣੇ ਆਪ ਨੂੰ ਸਨਾਤਨੀ ਕਹਾਉਣ ਵਾਲੇ ਲੋਕ ਜਿਹੜੇ ਆ, ਇਹਨਾਂ ਦੇ ਸਨਾਤਨ ਧਰਮ ਦੀ ਵੀ ਜੇ ਗੱਲ ਕਰੀਏ ਤਾਂ ਉਹ ਦਇਆ ਦੇ ਭਾਵ ਨਾਲ ਬਣਿਆ, ਉਹ ਸਾਰਿਆਂ ਨੂੰ ਇੱਕ ਰੱਖਣ ਦੇ ਭਾਵ ਦੇ ਨਾਲ ਬਣਿਆ, ਉਹ ਮਨੁੱਖਤਾ ਦੇ ਆਧਾਰ ਤੇ ਬਣਿਆ ਹੋਇਆ ਧਰਮ ਹੈ। ਜੇ ਉਹਦੀ ਵੀ ਮੰਨ ਲਈਏ, ਇਹ ਤਾਂ ਨੇੜੇ ਤੇੜੇ ਵੀ ਨਹੀਂ ਢੁੱਕਦੇ ਸਨਾਤਨ ਧਰਮ ਦੇ। ਔਰ ਇਹ ਸਾਰੀਆਂ ਸਾਜ਼ਿਸ਼ਾਂ ਜਿਹੜੀਆਂ, ਇਹ ਤਾਂ ਸਾਡਾ ਜਿਹੜਾ ਸੰਵਿਧਾਨ ਆ, ਉਹਨੂੰ ਸਾਬੋਤਾਜ ਕਰਨ ਦੀਆਂ ਕੋਸ਼ਿਸ਼ਾਂ ਨੇ। ਜਿਹੜੇ ਸਾਡੇ ਐਸਸੀ ਬਰਾਦਰੀ, ਦਲਿਤ ਭਰਾ ਆ, ਉਹਨਾਂ ਦਾ ਹੌਸਲੇ ਡੇਗਣ ਵਾਸਤੇ ਨੇ ਕਿ ਉੱਚੀਆਂ ਕੁਰਸੀਆਂ ਤੇ ਨਾ ਜਾਣ, ਕਿਉਂਕਿ ਇਹਨਾਂ ਨੂੰ ਇਹ ਲੱਗਦਾ ਕਿ ਆਉਣ ਵਾਲਾ ਸਮਾਂ ਜਿਹੜਾ, ਜਿਹੜੇ ਕੋਈ ਬਾਕੀ ਦੋ ਚਾਰ ਰਾਜ ਰਹਿੰਦੇ, ਸ਼ਾਇਦ ਅਸੀਂ ਉਹਨਾਂ ਤੇ ਵੀ ਕਾਬਜ ਹੋ ਜਾਈਏ ਔਰ ਇਹਨਾਂ ਨੂੰ ਬਿਲਕੁਲ ਹੀ ਜਿਹੜਾ ਰਾਜ ਦੇ ਵਿੱਚੋਂ ਬਾਹਰ ਕਰ ਦਈਏ। ਇਹ ਗਲਤਫਹਿਮੀ ਇਹਨਾਂ ਦੀ। ਔਰ ਸਭ ਤੋਂ ਵੱਡੀ ਗੱਲ ਕਿ ਦੇਸ਼ ਹੁਣ ਵੀ ਸਮਝ ਲਵੇ, ਹੁਣ ਵੀ ਜੇ ਉਹਨਾਂ ਨੂੰ ਸਮਝ ਆ ਜਾਏ ਕਿ ਇਹਨਾਂ ਦਾ ਮੁੱਖ ਏਜੰਡਾ ਜਿਹੜਾ ਆ, ਉਹ ਭਾਈਚਾਰਕ ਸਾਂਝ ਨੂੰ ਤੋੜਨਾ, ਲੋਕਾਂ ਨੂੰ ਆਪਸ ਵਿੱਚ ਲੜਾ ਕੇ ਆਪਣੇ ਮਨੋਰਥ ਸਾਧਣ ਦਾ ਬੀਜੇਪੀ ਦਾ ਇਹ ਏਜੰਡਾ।
ਜਿਨ੍ਹਾਂ ਦੇ ਕਹਿੰਦੇ ਹੁੰਦੇ ਨਾ ਆਪਣੇ ਪਰਿਵਾਰ ਨਾ ਹੋਣ, ਜਿਨ੍ਹਾਂ ਦੇ ਆਪਣੇ ਘਰ ਘਾਟ ਨਾ ਹੋਣ, ਉਹਨਾਂ ਨੂੰ ਮਾਨਵਤਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਹਨਾਂ ਨੂੰ ਕਿਸੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਹੈ। ਚੁੰਬਰ ਸਾਹਿਬ, ਇਹ ਐਵੇਂ ਭਰਮ ਭੁਲੇਖੇ ਨੇ ਕਿ ਇਹ ਜਿਹੜੇ ਦੋ ਚਾਰ ਮੋਹਰੀ ਨੇ ਬੀਜੇਪੀ, ਇਹ ਕਿਸੇ ਦੇ ਸਕੇ ਨੇ, ਕਿਉਂਕਿ ਇਹਨਾਂ ਦਾ ਕਿਸੇ ਨਾਲ ਕੋਈ ਲੈਣਾ ਦੇਣਾ ਹੀ ਹੈ ਨਹੀਂ।
ਜੀ ਵਾਕਈ ਜੀ, ਇਹਨਾਂ ਦੇ ਬੋਲ ਮੈਂ ਜੇ ਇਹਨਾਂ ਨੂੰ ਦੁੱਖ ਲੱਗਦਾ ਕਿ CJI ਇੱਕ ਵਕੀਲ ਵੱਲੋਂ ਜਿਹੜਾ ਰਕੇਸ਼ ਕਿਸ਼ੋਰੀ ਆ, ਉਹਨਾਂ ਵੱਲੋਂ ਜੁੱਤੀ ਸੁੱਟੀ ਜਾਂਦੀ ਆ, ਤੇ ਇਹ ਕਿਉਂਕਿ ਉਸ ਪ੍ਰਸ਼ਾਸਨ ਦਾ ਜਿਹੜਾ ਉਹ ਬੀਜੇਪੀ ਦੇ ਹੱਥ ਆ, ਕਿਉਂ ਬੀਜੇਪੀ ਦੇ ਪ੍ਰਸ਼ਾਸਨ ਵੱਲੋਂ, ਕਿਉਂਕਿ ਇੱਕ ਸੁਪਰੀਮ ਕੋਰਟ ਦੇ ਜੱਜ ਦੇ ਉੱਪਰ ਇਦਾਂ ਦੀ ਕੋਈ ਘਟਨਾ ਹੋਣੀ, ਉਹ ਭਾਰਤੀ ਲੋਕਤੰਤਰ ਨੂੰ ਵੀ ਖਤਰਾ ਪੈਦਾ ਕਰਦੀ ਆ। ਔਰ ਇਹਦੇ ਨਾਲ ਹੀ ਨਾ ਹੀ ਕਾਨੂੰਨ ਮੰਤਰੀ, ਨਾ ਹੀ ਪ੍ਰਧਾਨ ਮੰਤਰੀ ਔਰ ਨਾ ਹੀ ਗ੍ਰਹਿ ਮੰਤਰਾਲਿਆ ਨੇ ਕੋਈ ਇੱਥੇ ਕੋਈ ਠੋਸ ਕਾਰਵਾਈ ਕੀਤੀ ਔਰ ਨਾ ਹੀ ਕੋਈ ਬਿਆਨ ਦਿੱਤਾ।
ਬਿਲਕੁਲ ਉਸੇ ਟਾਈਮ ਜਿਹੜਾ ਉਸ ਵਕੀਲ ਦਾ ਲਾਇਸੈਂਸ ਸਸਪੈਂਡ ਹੋਣਾ ਚਾਹੀਦਾ ਸੀ, ਪਰ ਇਹਨਾਂ ਦੇ ਅੰਦਰ ਨਾ ਕੋਈ ਮਾਨਵਤਾ ਆ, ਇਹ ਸੰਵੇਦਨਹੀਨ ਬੰਦੇ ਆ। ਇਹਨਾਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਸੰਵੇਦਨਸ਼ੀਲਤਾ ਨਹੀਂ ਹੈਗੀ, ਇਹਨਾਂ ਦੇ ਵਿੱਚ ਮਾਨਵਤਾ ਤੋਂ ਕੋਰੇ ਦੂਰ ਆ, ਬਿਲਕੁਲ ਹੀ ਸੱਖਣੇ ਲੋਕ ਨੇ ਇਹ, ਜਿਨ੍ਹਾਂ ਦੇ ਅੰਦਰ ਕਿਸੇ ਦਾ ਕੋਈ ਦੁੱਖ ਦਰਦ ਨਹੀਂ, ਕਿਸੇ ਦਾ ਮਾਨ ਸਨਮਾਨ ਕਰਨਾ ਇਹ ਲੋਕ ਜਾਣਦੇ ਨਹੀਂ ਹੈ। ਇਹਨਾਂ ਦੇ ਹੱਥ ਰਾਜ ਆਇਆ ਹੋਇਆ, ਬਸ ਰਾਜ ਦੇ ਤਹਿਤ ਸਭ ਕੁਝ ਕਹਿੰਦੇ ਕਿ ਅਸੀਂ ਤਹਿਸ ਨਹਿਸ ਕਰਦੇ ਜਾਈਏ, ਜਿਵੇਂ ਬਲਡੋਜ਼ਰ ਫੜਿਆ ਹੁੰਦਾ ਕਿ ਬਲਡੋਜ਼ਰ ਫੇਰਦੇ ਜਾਈਏ ਤਾਂ ਸਭ ਕੁਝ ਸਾਫ਼ ਕਰਦੇ ਜਾਈਏ। ਇਹ ਲੋਕਤੰਤਰ ਦਾ ਦੇਸ਼ ਹੈ, ਐਡਾ ਵੱਡਾ ਲੋਕਤੰਤਰ ਦੁਨੀਆ ਦਾ। ਇਹਨਾਂ ਦੇ ਭਰਮ ਭੁਲੇਖੇ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਹੋ ਜਾਣੇ ਆ ਔਰ ਬਿਹਤਰ ਇਹ ਹੋਏਗਾ ਕਿ ਵੀ ਜਿਹੜਾ ਸਾਡਾ ਸਮਾਜ, ਕਿਉਂਕਿ ਬਾਕੀ ਸਾਰੇ ਅਸੀਂ ਇਕੱਠੇ ਆ। ਤੁਸੀਂ ਦੇਖੋ, ਪੰਜਾਬ ਦਲਿਤਾਂ ਦੇ ਨਾਲ ਖੜਾ, ਜਿੱਥੇ ਜਿੱਥੇ ਇਹਨਾਂ ਦੀਆਂ ਹਰ ਇੱਕ ਹੀ ਆਮ ਲੋਕ ਸਾਰੇ ਇੱਕ ਦੂਸਰੇ ਦੇ ਨਾਲ ਖੜੇ ਆ। ਮੈਂ ਇਹ ਵੀ ਗੱਲ ਕਲੀਅਰ ਕਰਦਾ, ਆਮ ਲੋਕ ਨੇ ਜਿਹੜੇ, ਉਹਨਾਂ ਦੇ ਵਿੱਚ ਇਹ ਜਾਤ ਪਾਤ ਬਰਾਦਰੀ ਤੇ ਉਹ ਨਹੀਂ, ਦਲਿਤਾਂ ਦੇ ਨਾਲ ਉਹਨਾਂ ਦੇ ਵੱਖ-ਵੱਖ ਵਿਤਕਰੇ ਨਹੀਂ ਹੈਗੇ। ਆਮ ਲੋਕ ਸਾਰੇ ਇੱਕ ਦੂਸਰੇ ਨਾਲ ਖੜੇ ਆ। ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਘਰ ਵੀ ਜਾ ਕੇ ਆਏ ਆ। ਪਰਸੋਂ ਸ਼ਾਮ ਨੂੰ ਹਰ ਜ਼ਿਲ੍ਹੇ ਦੇ ਵਿੱਚ ਕੈਂਡਲ ਮਾਰਚ ਕੀਤਾ ਗਿਆ ਇਸ ਖੁਦਕੁਸ਼ੀ ਦੇ ਵਿਰੋਧ ਦੇ ਵਿੱਚ ਤੇ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ। ਸਾਰਾ ਸਾਡਾ ਦੇਸ਼ ਵੀ ਇੱਕ ਦੂਸਰੇ ਨਾਲ ਭਾਈਚਾਰਕ ਸਾਂਝ ਤੌਰ ਤੇ ਖੜਾ, ਪਰ ਇਹ ਲੋਕ ਜਿਹੜੇ ਨੇ, ਇਹ ਜੇ ਕਿਸੇ ਦੇ ਸਕੇ ਹੋਣਗੇ ਤੇ ਤਾਂ ਇਹ ਗੱਲ ਬਣੀ। ਇਹਨਾਂ ਦੇ ਇਹ ਜਿਹੜੇ ਨੇ ਨਾ ਮਾਨਵਤਾ ਤੋਂ ਸੱਖਣੇ ਲੋਕ ਨੇ।
ਇੱਕ ਮੈਂ ਤੁਹਾਨੂੰ ਘਟਨਾ ਯਾਦ ਦਿਵਾਉਂਦਾ ਕਿ ਇੱਕ ਗਵਾਲੀਅਰ ਦਾ ਵਕੀਲ ਆ ਅਨਿਲ ਮਿਸ਼ਰਾ, ਉਹਨੇ ਬਾਬਾ ਸਾਹਿਬ ਅੰਬੇਡਕਰ ਨੂੰ ਇਹ ਕਹਿ ਕੇ ਪੁਕਾਰਿਆ ਗਿਆ ਕਿ ਉਹ ਅੰਗਰੇਜ਼ਾਂ ਦਾ ਏਜੰਟ ਸੀ। ਔਰ ਕਿਤੇ ਨਾ ਕਿਤੇ ਰਾਜਨੀਤੀ ਵਿੱਚ ਇਹ ਸਾਡੇ ਜਿਹੜੇ ਸਮਾਜ ਨੂੰ ਬਾਬਾ ਸਾਹਿਬ ਅੰਬੇਡਕਰ ਨੂੰ ਪਿਆਰ ਕਰਦੇ, ਉਹਨਾਂ ਦੇ ਜਿਹੜੇ ਹਿਰਦੇ ਵਲੂੰਧੜੇ ਗਏ ਇਸ ਚੀਜ਼ ਨੂੰ ਕਹਿਣ ਨਾਲ, ਪਰ ਭਾਰਤ ਸਰਕਾਰ ਵੱਲੋਂ ਕੋਈ ਵੀ ਉੱਤੇ ਐਕਸ਼ਨ ਨਹੀਂ ਲਿਆ।
ਦੇਖੋ, ਬਾਬਾ ਸਾਹਿਬ ਨੂੰ ਕਿਸੇ ਦਾ ਵੀ ਏਜੰਟ ਕਹਿਣਾ, ਇਹ ਹਰ ਇੱਕ ਸਿਰਫ ਐਸਸੀ ਭਾਈਚਾਰਾ ਨਹੀਂ, ਸਭ ਦਾ ਮਾਨ ਸਨਮਾਨ ਜਿਹੜਾ ਉਹ ਉਹਨਾਂ ਦੇ ਸੰਵਿਧਾਨ ਦੇ ਨਾਲ ਜੁੜਿਆ ਹੋਇਆ। ਜੇ ਕਿਸੇ ਦਾ ਅੱਜ ਮਾਨ ਸਨਮਾਨ, ਜੇ ਮੈਂ ਅੱਜ ਤੁਹਾਡੇ ਸਾਹਮਣੇ ਖੜੀ ਹਾਂ ਤਾਂ ਮੈਂ ਸੰਵਿਧਾਨ ਦੇ ਸਿਰ ਤੇ ਖੜੀ ਹਾਂ, ਸਭ ਦਾ ਮਾਨ ਸਨਮਾਨ ਉਹਦੇ ਨਾਲ ਜੁੜਿਆ ਹੋਇਆ। ਇਹ ਪਾਗਲ ਕਿਸਮ ਦੇ ਲੋਕ ਪਤਾ ਨਹੀਂ ਕਿੱਥੋਂ ਕਿੱਥੋਂ ਇਹਨਾਂ ਨੇ ਭਰਤੀ ਕੀਤੇ ਹੋਏ, ਜਿਨ੍ਹਾਂ ਨੂੰ ਬੋਲਣ ਦਾ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ ਕੀ ਬੋਲਦੇ। ਬਹੁਤ ਸਾਰੇ ਲੋਕ ਐਸੇ, ਬਹੁਤ ਸਾਰੇ ਮੰਤਰੀ ਇਹਨਾਂ ਦੇ ਇਹੋ ਜਿਹੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਕਿਹੜੇ ਸ਼ਬਦ ਬੋਲਦੇ ਆ। ਅਸੀਂ ਕੇਂਦਰੀ ਮੰਤਰੀ ਆ, ਅਸੀਂ ਕਿਤੇ ਉੱਚੇ ਸਟੇਟਸ ਤੇ ਬੈਠੇ ਆ, ਅਸੀਂ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਦੇ। ਇਹਨਾਂ ਨੇ ਤਾਂ ਦੁਨੀਆ ਦੇ ਵਿੱਚ ਦੇਸ਼ ਦਾ ਨਾਮ ਬਦਨਾਮ ਕਰਕੇ ਰੱਖ ਦਿੱਤਾ। ਜਿਨ੍ਹਾਂ ਦੀ ਭਾਸ਼ਾ ਨਹੀਂ ਚੰਗੀ ਆਪਣੇ ਲੋਕਾਂ ਵਾਸਤੇ, ਉਹਨਾਂ ਨੂੰ ਦੁਨੀਆ 'ਚ ਕੌਣ ਪਸੰਦ ਕਰਦਾ? ਇਹ ਵੀ ਇੱਕ ਮਤਲਬ ਜਿਹੜਾ ਘਿਨਾਉਣੀਆਂ ਇਹਨਾਂ ਦੀਆਂ ਹਰਕਤਾਂ ਹੀ ਨੇ, ਸਾਰੇ ਦੇਸ਼ ਦੇ ਵਿੱਚ ਨੇ। ਵੱਖ-ਵੱਖ ਇਦਾਂ ਦੀਆਂ ਹੋਰ ਸੈਂਕੜੇ ਉਦਾਹਰਨਾਂ ਨੇ ਜਿਹੜੀਆਂ ਤੁਸੀਂ ਮੈਨੂੰ ਦੇ ਰਹੇ ਹੋ।
ਜਿਹੜੀਆਂ ਸੰਵਿਧਾਨ ਦੇ ਖਿਲਾਫ, ਮੈਂ ਫਿਰ ਕਹਿ ਰਹੀ ਹਾਂ, ਇਹ ਸੰਵਿਧਾਨ ਨੂੰ ਕੁਚਲਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਆ, ਦੇਸ਼ ਦੇ ਲੋਕ ਇਹਨਾਂ ਨੂੰ ਸਬਕ ਸਿਖਾਉਣਗੇ।
ਕਿਉਂਕਿ ਪੁਰਖਾਂ ਦੇ ਖਿਲਾਫ ਜਿਹੜੇ ਮਹਾਂਪੁਰਖ ਹੈ ਸਾਡੇ ਭਗਵਾਨ ਵਾਲਮੀਕੀ ਜੀ ਹੈ, ਸ਼੍ਰੀ ਰਵਿਦਾਸ ਮਹਾਰਾਜ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਇਦਾਂ ਦੀਆਂ ਜਿਹੜੇ ਪੁਰਖ ਹੈ, ਜਦੋਂ ਕਿਉਂ ਅੰਜਨਾ ਓਮ ਕਸ਼ਯਪ ਜਿਹੜੀ ਆਜ ਤੱਕ ਦੀ ਇੱਕ ਐਂਕਰ ਹੈ, ਉਹਨਾਂ ਵੱਲੋਂ ਵੀ ਭਗਵਾਨ ਵਾਲਮੀਕੀ ਮਾ ਇਤਰਾਜ਼ਯੋਗ ਟਿੱਪਣੀ ਕੀਤੀ ਗਈ।
ਜੇ ਇਹ ਸਿਰਫ ਆਪਣਾ ਹੀ ਧਰਮ ਪੜ੍ਹ ਲੈਣ ਨਾ ਤੇ ਦੂਸਰਿਆਂ ਦੇ ਧਰਮ ਦੀ ਇੱਜ਼ਤ ਕਰਨਾ ਸਿੱਖ ਜਾਣ। ਇਹ ਇਹਨਾਂ ਲੋਕਾਂ, ਤੁਹਾਨੂੰ ਦੱਸਿਆ, ਇਹ ਇਹਨਾਂ ਸਿੱਖਿਆਵਾਂ ਤੋਂ ਕੋਰੇ ਨੇ। ਇਹ ਜਿਹੜੀਆਂ ਸਾਡੀਆਂ ਭਾਵਨਾਵਾਂ ਕੀ ਹੁੰਦੀਆਂ, ਇਸ ਦੇਸ਼ ਦੀਆਂ ਭਾਵਨਾਵਾਂ ਕੀ, ਦੇਸ਼ ਦਾ ਮਾਨ ਸਨਮਾਨ ਕਿਹਨਾਂ ਕਿਹਨਾਂ ਮਹਾਂਪੁਰਖਾਂ ਦੇ ਨਾਲ ਜੁੜਿਆ ਹੋਇਆ, ਇਹਨਾਂ ਨੂੰ ਇਹਦਾ ਕੋਈ ਇਲਮ ਨਹੀਂ ਹੈ। ਓਮ ਕਸ਼ਯਪ ਜਿਹੜੀ ਆ, ਉਹ ਟੀਵੀ ਤੇ ਸੰਘ ਪਾੜਨ ਦੇ ਨਾਲ ਕੋਈ ਵਿਗਿਆਨੀ ਬਣ ਜਾਂਦਾ? ਦੁਨੀਆ ਟੀਵੀ ਤੇ ਸੰਘ ਜਿਹੜਾ ਜਿਹਦੇ ਮਰਜ਼ੀ ਖਿਲਾਫ ਪਾੜਨ ਦੇ ਨਾਲ ਕੋਈ ਪੱਤਰਕਾਰ ਬਣ ਜਾਂਦਾ? ਇਹ ਤਾਂ ਸਿਰਫ ਇਹ ਨੇ ਇਹਨਾਂ ਦੇ ਏਜੰਟ, ਇਹ ਨੇ ਦਲਾਲ ਜਿਹੜੇ ਸਰਕਾਰ ਦੇ ਨੇ, ਜਿਹੜੇ ਬੀਜੇਪੀ ਨੇ ਰੱਖੇ ਹੋਏ ਆ, ਜਿਹੜੇ ਹੋਰਨਾਂ ਨੂੰ ਦਲਾਲ ਸੱਦਦੇ ਆ। ਔਰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਲੋਕ ਸਭ ਸਮਝਦੇ ਔਰ ਸਿਆਣੇ ਨੇ ਔਰ ਸਾਇਲੈਂਟ ਨੇ। ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਨੂੰ ਜਵਾਬ ਦੇਣਗੇ।
ਕਿਉਂਕਿ ਏਡੀਜੀਪੀ ਦੀ ਉਹਨਾਂ ਦੀ ਮਿਸਿਜ਼ ਜਿਹੜੀ ਆਈਏਐਸ ਅਮਨੀਤ ਕੌਰ ਵੱਲੋਂ ਇੱਕ ਧਰਨਾ ਚੱਲ ਰਿਹਾ 20 ਸੈਕਟਰ ਦੇ ਵਿੱਚ, ਤੁਸੀਂ ਵੀ ਚੰਡੀਗੜ੍ਹ ਜਾ ਰਹੇ ਹੋ, ਕੀ ਉਹਨਾਂ ਦਾ ਪਰਿਵਾਰ ਨਾਲ ਦੁੱਖ ਸਾਂਝਾ ਕਰੋਗੇ?
ਮੇਰੀਆਂ meetings back to back meetings ਨੇ, ਜੇ ਮੈਨੂੰ ਸਮਾਂ ਮਿਲਿਆ ਔਰ ਮੈਂ ਜ਼ਰੂਰ ਉਸ ਧਰਨੇ ਦੇ ਵਿੱਚ ਉਹਨਾਂ ਨਾਲ ਹਾਲ ਚਾਲ ਜ਼ਰੂਰ ਪੁੱਛਣ ਜਾਵਾਂਗੀ।
ਧੰਨਵਾਦ ਜੀ ਮੇਰੇ ਨਾਲ ਗੱਲ ਕਰਨ। ਇਹ ਸਨ ਬੀਬੀ ਇੰਦਰਜੀਤ ਕੌਰ ਮਾਨ, ਹਲਕਾ ਵਿਧਾਇਕ, ਜਿਨ੍ਹਾਂ ਨੇ ਅੱਜ ਆਪਣਾ ਟਿੱਪਣੀ ਰੱਖੀ ਹੈ ਕਿ ਜਿਹੜੀ ਏਡੀਜੀਪੀ ਮਾਮਲੇ ਵਿੱਚ ਹੋਵੇ, ਚਾਹੇ ਉਹ CJI BR Gavai ਸਾਹਿਬ ਤੇ ਜੁੱਤੀ ਫੈਂਕਣ ਦੇ ਮਾਮਲੇ ਨੂੰ, ਚਾਹੇ ਉਹ ਅੰਜਨਾ ਓਮ ਕਸ਼ਯਪ ਵੱਲੋਂ ਜਿਹੜੀ ਐਂਕਰ ਹੈ ਆਜ ਤੱਕ ਦੀ, ਉਹਨਾਂ ਵੱਲੋਂ ਇੱਕ ਜਿਹੜਾ ਟਿੱਪਣੀ ਕੀਤੀ ਗਈ ਸੀ ਭਗਵਾਨ ਵਾਲਮੀਕ ਨੂੰ ਲੈ ਕੇ, ਉਹਨਾਂ ਤੇ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਆ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.